ਹੀ ਭੈਣ ਭਰਾ, ਨੌਜਵਾਨ ਗੱਭਰੂ, ਸਾਰਿਆਂ ਨੂੰ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ। ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਰ ਲਵਾਂ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ, ਪੁੱਠੀਆਂ ਸਿੱਧੀਆਂ ਤਾਂ ਸਿਰਫ ਬੰਦਾ ਹੀ ਕਰਦਾ। ਇਹੀ ਮੰਡੀ, ਇਸੇ ਮੰਡੀ 'ਚ ਮੰਚ, ਇਸੇ ਮੰਚ ਤੋਂ ਮੈਂ ਬੋਲ ਕੇ ਗਿਆ ਸੀ, ਬਦਲਾਅ ਨਾਂ ਦੀ ਕੋਈ ਚੀਜ਼ ਨਹੀਂ ਆਉਣੀ, ਓਏ ਬਚ ਲਿਓ, ਓਏ ਬਚ ਲਿਓ, ਓਏ ਬਚ ਲਿਓ, ਨਾ ਕਰਿਓ ਇਹੋ ਜਿਹਾ ਕੰਮ ਨਾ। ਉਦੋਂ ਤਾਂ ਟਿੱਚ ਜਾਣੀਆਂ ਆਪਾਂ ਸਾਰਿਆਂ ਨੇ। ਜਿਹੜੇ ਇੱਥੇ ਬੈਠੇ ਉਹਨਾਂ ਚੋਂ ਵੀ ਕਈ ਹੋਣਗੇ ਝਾੜੂ ਵਾਲੇ, ਕੋਈ ਗੱਲ ਨਹੀਂ, ਪੁੱਠੀਆਂ ਸਿੱਧੀਆਂ ਬੰਦਾ ਹੀ ਕਰਦਾ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਮੈਂ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਬੋਲਣ ਦੀ ਕੋਸ਼ਿਸ਼ ਕਰਦਾ। ਪਰ ਮੈਨੂੰ ਇੱਕ ਚੀਜ਼ ਜਿਹੜੀ ਸਭ ਤੋਂ ਦੁਖਦਾਇਕ ਲੱਗ ਰਹੀ ਹੈ, ਪਿਛਲੀ ਵਾਰੀ ਵੀ ਆਮ ਆਦਮੀ ਪਾਰਟੀ ਨੇ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ। ਅਸੀਂ ਜਜ਼ਬਾਤੀ ਲੋਕ ਹਾਂ, ਅਸੀਂ ਪੰਜਾਬੀ ਲੋਕ ਹਾਂ, ਅਸੀਂ ਜਜ਼ਬਾਤੀ ਹਾਂ, ਅਸੀਂ ਹਾਥੀ ਜਾਣ ਦਿੰਦੇ ਹਾਂ। ਬਹੁਤ ਪੁਰਾਣੀ ਕਹਾਵਤ ਹੈ, ਪਰ ਪੂੰਛ ਦੇ ਵਾਲ ਤੋਂ ਹਾਥੀ ਵਾਪਸ ਨਹੀਂ ਖਿੱਚਣ ਜਾਣਦੇ। ਤੇ ਐਤਕੀ ਗੁੰਮਰਾਹ ਕੁਨ ਬਿਆਨ ਦੇ ਰਿਹਾ, ਚੰਗਾ ਭਲਾ ਪੜ੍ਹਿਆ ਲਿਖਿਆ ਬੰਦਾ ਯਾਰ, ਉਹਨੂੰ ਸੁਨੇਹਾ ਦਿਓ, ਕੀ ਨਾਮ ਹੈ ਜਿਹੜਾ ਹੱਥ ਪੰਜੇ ਤੋਂ ਖੜਾ, ਉਹਦਾ ਨਾਂ ਕੀ ਹੈ? ਉਹ ਪਿੱਛੇ ਤੱਕ ਨਹੀਂ ਆਣੀ ਗੱਲ। ਹੈਲੋ, ਨਾਉ ਤਾਂ ਮੈਨੂੰ ਵੀ ਪਤਾ ਸੀ, ਮੈਂ ਜਾਣ ਕੇ ਨਹੀਂ ਸੀ ਲੈਂਦਾ ਵੀ ਰੋਟੀ ਨਹੀਂ ਮਿਲਣੀ। ਦੇਖਿਆ ਮਾਈਕ ਬੰਦ ਹੋ ਗਿਆ। ਨਾਉ ਤਾਂ ਮੈਨੂੰ ਵੀ ਪਤਾ ਸੀ। ਉਹ ਇੱਕ ਗੁੰਮਰਾਹ ਕੁਨ ਬਿਆਨ ਦੇ ਰਿਹਾ ਕਿ ਫੀਮ ਦੀ ਖੇਤੀ ਸ਼ੁਰੂ ਕਰੂੰਗਾ। ਜੇ ਫੀਮ ਦੀ ਖੇਤੀ ਸ਼ੁਰੂ ਕਰਨੀ ਇੰਨੀ ਸੌਖੀ ਹੁੰਦੀ ਤਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਸ਼ੁਰੂ ਹੋ ਜਾਂਦੀ। ਜੇ ਫੀਮ ਦੀ ਖੇਤੀ 'ਚ ਇੰਨਾ ਮੁਨਾਫਾ ਹੁੰਦਾ ਤਾਂ ਸਭ ਤੋਂ ਅਮੀਰ ਅਫਗਾਨਿਸਤਾਨ ਹੁੰਦਾ। ਉੱਥੇ ਤਾਲਿਬਾਨ ਬਣਨ ਦਾ ਕੋਈ ਗਰੁੱਪ ਖੜਾ ਕਰਨ ਦੀ ਕੋਈ ਲੋੜ ਨਹੀਂ ਸੀ, ਸਾਰਿਆਂ ਨਾਲੋਂ ਅਮੀਰ ਉਹ ਹੁੰਦਾ। ਸਾਡੇ ਵੀ ਇੱਥੇ ਲਾਇਸੈਂਸ ਸੀਗੇ। ਤੁਹਾਨੂੰ ਇੱਕ ਦੱਸ ਦਿਆਂ ਮੋਟਾ ਮੋਟਾ ਕਿ ਇੱਕ ਏਕੜ ਚੋਂ ਜਿੰਨੀ ਅਫੀਮ ਦੀ ਖੇਤੀ ਨਿਕਲਦੀ ਆ, ਉਹ ਸਰਕਾਰ ਨੇ ਸੋਲਾਂ ਹਜ਼ਾਰ ਰੁਪਏ ਕਿਲੋ ਤੁਹਾਤੋਂ ਲੈ ਕੇ ਜਾਣੀ ਹੈ। ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਘੱਟ ਹੈ, ਸਾਡਾ ਝਾੜ ਘੱਟ ਨਿਕਲਿਆ। ਉਹ ਲੈਣੀ ਉਹਨਾਂ ਨੇ, ਪੂਰੀ ਤੁਸੀਂ ਕਰਨੀ ਹੈ, ਪਰ ਉਹ ਤੁਹਾਨੂੰ ਪਰਮਿਟ ਦੇ ਦਿੰਦੇ ਨੇ ਨਾਲ, ਇਹ ਦੱਸ ਦਿੰਦੇ ਨੇ ਕਿ ਪਰਮਿਟ ਭਾਈ ਇਹਦੇ ਕੋਲੇ ਵੀ, ਇਹਦੇ ਕੋਲੇ ਵੀ, ਇਹਦੇ ਕੋਲੇ ਵੀ, ਉਹਨਾਂ ਤੋਂ ਜੇ ਕੋਈ ਵੱਧ ਨਿਕਲੀ ਹੈ ਪਾਈ ਆ, ਉਹ ਤੋਂ ਲੈ ਲਾ। ਉੱਤੇ ਲੇਬਰ ਇੰਨੀ ਪੈਂਦੀ ਹੈ। ਮੇਰਾ ਇੱਕ ਪਰਿਵਾਰ ਹੈ ਮੱਧ ਪ੍ਰਦੇਸ਼ ਦੇ ਵਿੱਚ, ਉਹਨਾਂ ਨੇ ਜਾਨ ਦੇ ਕੇ ਆਪਦਾ ਖਹਿੜਾ ਛਡਾਇਆ, ਕਿਉਂਕਿ ਸਰਕਾਰ ਕਹਿੰਦੀ ਸੀ ਹੁਣ ਤੁਸੀਂ ਲਾਇਸੈਂਸ ਲਿਆ ਹੋਇਆ, ਪਰਮਿਟ ਲਿਆ ਹੋਇਆ, ਹੁਣ ਬੀਜੋ। ਸੋਲਾਂ ਸਾਲ ਖੇਤੀ ਕਰਨ ਤੋਂ ਬਾਅਦ ਘਰ ਬਣ ਗਿਆ, ਖਿੜਕੀਆਂ ਨਹੀਂ ਲੱਗੀਆਂ, ਹਲੇ ਵੀ ਨਹੀਂ ਲੱਗੀਆਂ, ਬੋਰੀਆਂ ਹੀ ਟੰਗੀਆਂ ਹੋਈਆਂ ਨੇ।
ਤੇ ਸਾਡੇ ਪੰਜਾਬ ਦੇ ਪਚਾਸੀ ਪਰਸੈਂਟ ਕਿਸਾਨ ਤਿੰਨ ਏਕੜ ਦੇ ਨੇ, ਮਾਫ ਕਰਨਾ, ਉਹਨਾਂ ਕੋਲ ਇੱਕ ਸੌ ਸੱਠ ਏਕੜ ਜ਼ਮੀਨ ਹੈ, ਇੱਕ ਸੌ ਸੱਠ ਏਕੜ ਜ਼ਮੀਨ, ਹਜੇ ਖਿੜਕੀਆਂ ਨਹੀਂ ਲੱਗੀਆਂ। ਉਹ ਬੇਵਕੂਫ ਬਣਾਈ ਜਾਂਦਾ ਆ ਕੇ ਯਾਰ, ਤੀਜੇ ਦਿਨ ਬੋਲ ਜਾਂਦਾ, ਦੁੱਖ ਲੱਗਦਾ ਹੈ। ਮੈਂ ਆਪਦੀ ਜ਼ਿੰਦਗੀ ਦੇ ਉਸ ਪੜਾਅ 'ਚ ਜਿੱਥੇ ਮੈਨੂੰ ਕੋਈ ਜ਼ਰੂਰਤ ਚਾਉਣ ਦੀ। ਹਾਂ, ਪੰਜਾਬ ਦੇ ਰੰਗ ਨੇ ਉਹ ਬੇਹੱਦ ਫਿੱਕੇ ਹੋ ਗਏ। ਖੂਬਸੂਰਤੀ ਇਹ ਹੈ ਪੰਜਾਬ ਦੇ ਉਹਨਾਂ ਰੰਗਾਂ ਦੀ ਕਿ ਹਜੇ ਖਤਮ ਨਹੀਂ ਹੋਏ, ਫਿੱਕੇ ਹੋਏ ਨੇ। ਹੰਬੜਾ ਮਾਰਨਾ ਪੈਣਾ, ਸਹੀ ਸੱਚ ਸਪਸ਼ਟ ਹੋ ਕੇ ਹੰਬੜਾ ਮਾਰਨਾ ਪੈਣਾ। ਜੇ ਅਸੀਂ ਇਕੱਠ ਦੇ ਪਿੱਛੇ ਤੁਰਨ ਲੱਗੇ, ਜੇ ਅਸੀਂ ਇਹ ਸੋਚ ਕੇ ਤੁਰਨ ਲੱਗੇ ਕਿ ਚਲੋ ਫਿਰ ਐਤਕੀ ਐਂ ਕਰ ਲਓ, ਚਲੋ ਫਿਰ ਐਤਕੀ ਔਂ ਕਰ ਲਓ, ਨਾ ਐਤਕੀ ਬਦਲਾਓ, ਮੈਂ ਰੌਲਾ ਪਾਉਂਦਾ ਰਿਹਾ। ਓਏ ਸਾਰਿਆਂ ਨਾਲੋਂ ਚੋਰ ਬੰਦਾ, ਝੂਠ ਬੰਦਾ ਜਿਹੜਾ ਉਹ ਕੇਜਰੀਵਾਲ ਆ। ਦੁਨੀਆ ਦਾ ਇੱਕੋ ਇੱਕ ਸਭ ਤੋਂ ਵੱਡਾ ਸੱਚ ਪਤਾ ਕੀ ਹੈ? ਸਭ ਤੋਂ ਵੱਡਾ ਸੱਚ, ਜ਼ਿੰਦਗੀ 'ਚ ਕੇਜਰੀਵਾਲ ਨੂੰ ਕਦੇ ਖੰਘ ਹੀ ਨਹੀਂ ਸੀ ਹੋਈ। ਉਹ ਪਿਛਲੇ ਪੰਜ ਸਾਲ ਖੰਘਦਾ ਹੀ ਰਿਹਾ, ਜਿੰਨਾ ਚਿਰ ਉਹ ਸੀਐਮ ਨਹੀਂ ਬਣਿਆ ਐਂ ਕਰਦਾ ਰਿਹਾ, ਉਹਨੂੰ ਕਦੇ ਖੰਘ ਹੀ ਨਹੀਂ ਸੀ ਹੋਈ, ਐਡਾ ਝੂਠਾ ਬੰਦਾ ਉਹ। ਪਰ ਅਸੀਂ ਦਿਲਦਾਰ ਲੋਕ ਹਾਂ, ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਸਿਕੰਦਰ ਨੂੰ ਠੱਲਿਆ ਸੀ। ਸਿਕੰਦਰ ਹਾਰਿਆ ਸੀ, ਮੈਂ ਬਾਰ-ਬਾਰ ਕਹਿਣਾ, ਸਿਕੰਦਰ ਹਾਰਿਆ ਸੀ, ਪੋਰਸ ਜਿੱਤਿਆ ਸੀ, ਪਰ ਜੇਤੂ ਇਤਿਹਾਸ ਲਿਖਿਆ ਕਰਦੇ ਨੇ। ਸਿਕੰਦਰ ਉੱਥੋਂ ਯੂਨਾਨ ਤੋਂ ਚੱਲਿਆ ਸੀ ਤਾਂ।